ਪੰਜਾਬ ਕੈਬਨਿਟ ਦੇ ਵਿੱਚ ਕੱਲ ਵਿਸਥਾਰ ਹੋਣ ਜਾ ਰਿਹਾ ਹੈ। ਲੁਧਿਆਣਾ ਪੱਛਮੀ ਚੋਣਾਂ ਤੋਂ ਬਾਅਦ ਇਹ ਲਗਾਤਾਰ ਜ਼ਿਕਰ ਹੋ ਰਿਹਾ ਸੀ ਕਿ ਕਦੋਂ, ਤਾਂ ਮੁੱਖ ਮੰਤਰੀ ਆਲਰੇਡੀ ਇਸ ਦਾ ਜ਼ਿਕਰ ਕਰ ਚੁੱਕੇ ਸੀ ਕਿ 2-4 ਦਿਨਾਂ ਦੇ ਵਿੱਚ ਕੈਬਨਿਟ ਦਾ ਵਿਸਥਾਰ ਹੋਏਗਾ ਤੇ ਇਸ ਵਿਚਾਲੇ ਖਬਰ ਹੈ ਕਿ ਕੱਲ ਪੰਜਾਬ ਕੈਬਨਿਟ ਦਾ ਵਿਸਥਾਰ ਹੋਣ ਜਾ ਰਿਹਾ ਹੈ। ਕੱਲ ਵਿਸਥਾਰ ਦਾ ਮਤਲਬ ਇਹ ਵੀ ਹੈ ਕਿ ਨਵੇਂ ਨਾਮ ਦੀ ਐਂਟਰੀ ਸੰਜੀਵ ਅਰੋੜਾ ਦੀ ਤਕਰੀਬਨ ਤਕਰੀਬਨ ਤੈਅ ਹੈ ਕਿ ਹੁੰਦੀ ਹੋਈ ਨਜ਼ਰ ਆਏਗੀ। ਪੰਜਾਬ ਕੈਬਨਿਟ ਦੇ ਵਿੱਚ ਵਿਸਥਾਰ ਹੋਣ ਜਾ ਰਿਹਾ ਹੈ। ਇਸ ਸਮੇਂ ਦੀ ਅਹਿਮ ਤੇ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ। ਸੰਜੀਵ ਅਰੋੜਾ ਦੀ ਕੈਬਨਿਟ ਦੇ ਵਿੱਚ ਐਂਟਰੀ ਹੋਣ ਜਾ ਰਹੀ ਹੈ। ਇਸ ਦੇ ਨਾਲ ਜਾਣਕਾਰੀ ਇਹ ਵੀ ਹੈ ਕਿ ਕੁਝ ਹੋਰ ਫੇਰ ਬਦਲ ਵੀ ਕੀਤੇ ਜਾ ਸਕਦੇ ਨੇ। ਹਾਲਾਂਕਿ ਸਾਡੇ ਸੋਰਸਿਸ ਇਹ ਜਾਣਕਾਰੀ ਦੇ ਰਹੇ ਨੇ ਕਿ ਪੋਸਿਬਿਲਿਟੀ ਹੈ ਕਿ ਇਸ ਦੇ ਵਿੱਚ ਜਿਹੜੇ ਕੁਝ ਮੰਤਰੀਆਂ ਜਾਂ ਫਿਰ ਜਿਹੜੇ ਜਿਹੜੇ ਅਹੁਦੇਦਾਰ ਨੇ ਉਹਨਾਂ ਦੇ ਕੁਝ ਤਬਾਦਲੇ ਫੇਰ ਬਦਲ ਕੀਤਾ ਜਾਵੇ। ਤਾਂ ਪੰਜਾਬ ਕੈਬਨਿਟ ਦੇ ਵਿੱਚ ਕੱਲ ਇੱਕ ਵੱਡਾ ਵਿਸਥਾਰ ਹੋਣ ਜਾ ਰਿਹਾ ਹੈ ਔਰ ਇਸ ਦੇ ਵਿੱਚ ਕਿਸ ਦੀ ਐਂਟਰੀ ਹੋਏਗੀ, ਇਹ ਤਕਰੀਬਨ ਤੈਅ ਹੈ ਕਿ ਸੰਜੀਵ ਅਰੋੜਾ ਦੀ ਐਂਟਰੀ ਹੋਏਗੀ, ਕੈਬਨਿਟ ਦੇ ਵਿੱਚੋਂ ਮੰਤਰੀ ਬਣਦੇ ਹੋਏ ਨਜ਼ਰ ਆਉਣਗੇ। ਜਿਸ ਤਰੀਕੇ ਨਾਲ ਪਹਿਲਾਂ ਹੀ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਜੇਕਰ ਪੰਜਾਬ ਦੇ ਵਿੱਚ ਲੁਧਿਆਣਾ ਪੱਛਮੀ ਦੇ ਵਿੱਚ ਸੰਜੀਵ ਅਰੋੜਾ ਜਿੱਤਦੇ ਨੇ ਤਾਂ ਇਲੈਕਸ਼ਨ ਦੇ ਦੌਰਾਨ ਹੀ ਇਹ ਜ਼ਿਕਰ ਕਰ ਦਿੱਤਾ ਗਿਆ ਸੀ ਕਿ ਉਹਨਾਂ ਦੀ ਐਂਟਰੀ ਜ਼ਰੂਰ ਕਰਵਾਈ ਜਾਏਗੀ ਕੈਬਨਿਟ ਦੇ ਵਿੱਚ, ਤਾਂ ਹੁੰਦੀ ਹੋਈ ਨਜ਼ਰ ਆਏਗੀ। ਹੋਰ ਜਾਣਕਾਰੀ ਦੇ ਲਈ ਸਿੱਧਾ ਰੁਖ ਕਰਦੇ ਹਾਂ, ਪੰਕਜ ਕਪਾਹੀ ਸਾਡੇ ਸਹਿਯੋਗੀ ਇਸ ਸਮੇਂ ਸਾਡੇ ਨਾਲ ਜੁੜ ਰਹੇ ਨੇ। ਪੰਕਜ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ ਕੈਬਨਿਟ ਵਿਸਥਾਰ ਨੂੰ ਲੈ ਕੇ?
ਦੇਖੋ, ਕੱਲ ਗਵਰਨਰ ਹਾਊਸ ਤੋਂ ਜੋ ਜਾਣਕਾਰੀ ਮਿਲੀ ਹੈ ਕਿ ਸਮਾਂ ਮੰਗਿਆ। ਕੱਲ ਸੰਜੀਵ ਅਰੋੜਾ ਜਿਹੜੇ ਲੁਧਿਆਣਾ ਤੋਂ ਜਿੱਤ ਕੇ ਆਏ ਨੇ, ਉਹਨਾਂ ਦੀ ਕੈਬਨਿਟ ਦੇ ਵਿੱਚ ਐਂਟਰੀ ਹੋਣ ਜਾ ਰਹੀ ਹੈ। ਕੱਲ ਉਹਨਾਂ ਨੂੰ ਮੰਤਰੀ ਪਦ ਦੀ ਅਹੁਦ ਜਿਹੜੀ ਹੈ ਉਹ ਦਵਾਈ ਜਾਏਗੀ, ਜਿਹੜੀ ਜਾਣਕਾਰੀ ਇਸ ਵੇਲੇ ਸਾਨੂੰ ਨਿਕਲ ਕੇ ਸਾਹਮਣੇ ਆ ਰਹੀ ਹੈ। ਔਰ ਇੱਕ ਗੱਲ ਹੋਰ ਹੈ ਕਿ ਕਿਉਂਕਿ ਲਗਾਤਾਰ ਇਸ ਗੱਲ ਦਾ ਜ਼ਿਕਰ ਹੋ ਰਿਹਾ ਸੀਗਾ ਕਿ ਜੇਕਰ ਸੰਜੀਵ ਅਰੋੜਾ ਜਿੱਤਦੇ ਨੇ ਤਾਂ ਉਹਨਾਂ ਦੀ ਕੈਬਨਿਟ ਦੇ ਵਿੱਚ ਐਂਟਰੀ ਹੋਏਗੀ। ਇਸ ਤੋਂ ਪਹਿਲਾਂ ਅਸੀਂ ਜਲੰਧਰ ਦੀ ਚੋਣ ਦੇ ਦੌਰਾਨ ਦੇਖਿਆ ਸੀ ਕਿ ਮਹਿੰਦਰ ਭਗਤ ਨੂੰ ਲੈ ਕੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀਗਾ ਕਿ ਮਹਿੰਦਰ ਭਗਤ ਨੂੰ ਜਿਤਾ ਦਿਓ, ਕੈਬਨਿਟ 'ਚ ਐਂਟਰੀ ਹੋਏਗੀ, ਤਾਂ ਮਹਿੰਦਰ ਭਗਤ ਨੂੰ ਕੈਬਨਿਟ ਮੰਤਰੀ ਬਣਾ ਦਿੱਤਾ ਗਿਆ। ਔਰ ਹੁਣ ਜਾਣਕਾਰੀ ਇਹ ਮਿਲ ਰਹੀ ਹੈ ਕਿ ਕੱਲ ਕੈਬਨਿਟ ਵਿਸਤਾਰ ਜਿਹੜਾ ਉਹ ਪੰਜਾਬ ਸਰਕਾਰ ਦਾ ਹੋਣ ਜਾ ਰਿਹਾ ਹੈ। ਪੰਜਾਬ ਸਰਕਾਰ ਦੇ ਵਿੱਚ ਇੱਕ ਨਵੇਂ ਮੰਤਰੀ ਸ਼ਾਮਲ ਹੋਣਗੇ। ਸੰਜੀਵ ਅਰੋੜਾ ਜਿਹੜੇ ਨੇ ਉਹ ਨਵੇਂ ਕੈਬਨਿਟ ਮੰਤਰੀ ਬਣਾਏ ਜਾਣਗੇ। ਹਾਲਾਂਕਿ ਮਹਿਕਮੇ ਕਿਹੜੇ ਦਿੱਤੇ ਜਾਣਗੇ, ਇਹ ਥੋੜੀ ਦੇਰ ਦੇ ਵਿੱਚ ਜਾਣਕਾਰੀ ਇਸ ਬਾਬਤ ਮਿਲ ਜਾਏਗੀ। ਹਾਲਾਂਕਿ ਉਹਨਾਂ ਨੂੰ ਲੈ ਕੇ ਇਸ ਗੱਲ ਦਾ ਜ਼ਿਕਰ ਜ਼ਰੂਰ ਹੋ ਰਿਹਾ ਸੀਗਾ ਕਿ ਹਾਊਸਿੰਗ ਡਿਵੈਲਪਮੈਂਟ ਮਹਿਕਮਾ ਜਿਹੜਾ ਉਹਨਾਂ ਨੂੰ ਦਿੱਤਾ ਜਾ ਸਕਦਾ ਜਾਂ ਇੰਡਸਟਰੀ ਨਾਲ ਕਿਉਂਕਿ ਖੁਦ ਜੁੜੇ ਹੋਏ ਨੇ ਉਹ ਮਹਿਕਮਾ ਦਿੱਤਾ ਜਾ ਸਕਦਾ। ਇਸ ਤਰੀਕੇ ਦੀਆਂ ਕਿਆਸਰਾਈਆਂ ਚਰਚਾਵਾਂ ਜ਼ਰੂਰ ਚੱਲ ਰਹੀਆਂ ਸੀਗੀਆਂ। ਹਾਲਾਂਕਿ ਇਸ ਗੱਲ ਦੀ ਅਜੇ ਪੁਸ਼ਟੀ ਨਹੀਂ ਹੋਈ ਹੈ ਕਿ ਹਾਊਸਿੰਗ ਡਿਵੈਲਪਮੈਂਟ ਮਹਿਕਮਾ ਮਿਲੇਗਾ ਜਾਂ ਕੋਈ ਹੋਰ ਮਹਿਕਮਾ ਮਿਲੇਗਾ, ਲੇਕਿਨ ਬਹੁਤ ਸਾਰੀਆਂ ਕਿਆਸਰਾਈਆਂ ਇਸ ਗੱਲ ਨੂੰ ਲੈ ਕੇ ਜ਼ਰੂਰ ਚੱਲ ਰਹੀਆਂ ਨੇ ਕਿ ਹਾਊਸਿੰਗ ਡਿਵੈਲਪਮੈਂਟ ਮਹਿਕਮਾ ਜਿਹੜਾ ਹੈ ਉਹ ਸੰਜੀਵ ਅਰੋੜਾ ਨੂੰ ਜਿਹੜਾ ਹੈ ਉਹ ਮਿਲ ਸਕਦਾ ਹੈ।
ਠੀਕ ਹੈ, ਕੁਝ ਹੋਰ ਫੇਰਬਦਲ ਵੀ ਦੇਖਣ ਨੂੰ ਮਿਲ ਸਕਦੇ ਨੇ ਪੰਕਜ, ਕਿਉਂਕਿ ਜ਼ਿਕਰ ਇਹ ਹੋ ਰਿਹਾ ਕਿ ਕੁਝ ਅਹੁਦੇਦਾਰਾਂ ਦੇ ਅਹੁਦੇ ਬਦਲੇ ਜਾ ਸਕਦੇ ਨੇ, ਉਹਨਾਂ ਦੀ ਐਂਟਰੀ ਕੈਬਨਿਟ ਦੇ ਵਿੱਚ ਵੀ ਹੁੰਦੀ ਹੋਈ ਨਜ਼ਰ ਆ ਸਕਦੀ ਹੈ।
ਦੇਖੋ, ਕਿਉਂਕਿ ਇਹ ਫੈਸਲਾ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕਰਨਾ ਹੁੰਦਾ ਹੈ, ਰਿਵਿਊ ਕੀਤਾ ਜਾਂਦਾ ਹੈ ਕਿ ਕਿਸ ਮੰਤਰੀ ਦੀ ਕਿਸ ਤਰੀਕੇ ਦੀ ਪਰਫਾਰਮੈਂਸ ਰਹੀ ਹੈ। ਪਿਛਲੀ ਵਾਰ ਵੀ ਅਸੀਂ ਦੇਖਿਆ ਸੀਗਾ ਜਦੋਂ ਕੈਬਨਿਟ ਰਿਸ਼ਫਲ ਹੋਇਆ ਸੀ ਤਾਂ ਕਈ ਸਾਰੇ ਦੇ ਮਹਿਕਮੇ ਜਿਹੜੇ ਨੇ ਉਹ ਬਦਲੇ ਗਏ ਸੀਗੇ। ਹੁਣ ਅੱਜ ਸ਼ਾਮ ਤੱਕ ਇਹ ਡਿਸਾਈਡ, ਥੋੜ੍ਹੀ ਦੇਰ ਬਾਅਦ ਇਹ ਡਿਸਾਈਡ ਹੋ ਜਾਏਗਾ ਕਿ ਕਿਸੇ ਦਾ ਮਹਿਕਮਾ ਬਦਲਿਆ ਜਾਣਾ ਹੈ ਜਾਂ ਕਿਸੇ ਮੰਤਰੀ ਦੀ ਛੁੱਟੀ ਹੋਣੀ ਹੈ ਜਾਂ ਨਹੀਂ ਹੋਣੀ। ਲੇਕਿਨ ਇੱਕ ਗੱਲ ਦੀ ਪੁਸ਼ਟੀ ਜ਼ਰੂਰ ਇਸ ਗੱਲ ਦਾ ਹੋਈ ਹੈ ਕਿ ਸੰਜੀਵ ਅਰੋੜਾ ਦੀ ਐਂਟਰੀ ਜਿਹੜੀ ਹੈ ਉਹ ਕੱਲ੍ਹ ਕੈਬਨਿਟ ਦੇ ਵਿੱਚ ਹੋਣ ਜਾ ਰਹੀ ਹੈ, ਕੈਬਨਿਟ ਦਾ ਹਿੱਸਾ ਬਣਨ ਜਾ ਰਹੇ ਨੇ। ਲੇਕਿਨ ਅੱਜ ਸ਼ਾਮ ਤੱਕ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਤੈਅ ਕਰ ਲੈਣਗੇ ਕਿ ਕੁਝ ਹੋਰ ਫੇਰ ਬਦਲ ਕਰਨ ਦੀ ਲੋੜ ਹੈ ਜਾਂ ਨਹੀਂ ਲੋੜ ਹੈ।
ਠੀਕ ਹੈ, ਸਾਡੇ ਨਾਲ ਬਣੇ ਰਹੋ, ਮੈਂ ਤੁਹਾਡੇ ਕੋਲ ਆਣਾ ਵਾਪਸ। ਇਸ ਸਮੇਂ ਇੱਕ ਹੋਰ ਅਪਡੇਟ ਆ ਰਹੀ ਹੈ। ਦੁਪਹਿਰ 1 ਵਜੇ, ਕੱਲ ਦੁਪਹਿਰ 1 ਵਜੇ ਕੈਬਨਿਟ ਦਾ ਵਿਸਥਾਰ ਹੋਵੇਗਾ। ਸੰਜੀਵ ਅਰੋੜਾ ਦੀ ਐਂਟਰੀ ਤਕਰੀਬਨ ਤੈਅ। ਕੱਲ ਪੰਜਾਬ ਕੈਬਨਿਟ ਦਾ ਵਿਸਥਾਰ ਹੋਣ ਜਾ ਰਿਹਾ ਹੈ, ਸੰਜੀਵ ਅਰੋੜਾ ਦੀ ਕੈਬਨਿਟ ਦੇ ਵਿੱਚ ਐਂਟਰੀ ਤਕਰੀਬਨ ਤਕਰੀਬਨ ਤੈਅ ਇਹ ਲੱਗ ਹੀ ਰਿਹਾ ਹੈ। ਹਾਲਾਂਕਿ ਇਹ ਜ਼ਰੂਰ ਇਸ ਸਮੇਂ ਕਿਆਸ ਲਗਾਏ ਜਾ ਰਹੇ ਨੇ ਕਿ ਹੋਰ ਵੀ ਕੋਈ ਫੇਰ ਬਦਲ ਦੇਖਣ ਨੂੰ ਮਿਲ ਸਕਦਾ ਹੈ। ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਲੈ ਕੇ ਵੀ ਜਾਣਕਾਰੀ ਹਾਲਾਂਕਿ ਆ ਰਹੀ ਹੈ ਉਸ ਨੂੰ, ਕਿਉਂਕਿ ਸਾਡੇ ਸੋਰਸਸ ਦੱਸ ਨੇ, ਫਿਲਹਾਲ ਪੁਖਤਾ ਤੌਰ ਦੇ ਉੱਤੇ ਜਾਣਕਾਰੀ ਨਹੀਂ ਹੈ। ਜਿਵੇਂ ਪੰਕਜ ਨੇ ਜ਼ਿਕਰ ਕੀਤਾ ਕਿ ਥੋੜੀ ਦੇਰ ਦੇ ਵਿੱਚ ਕਲੀਅਰ ਹੋ ਜਾਏਗਾ ਕਿ ਐਗਜ਼ੈਕਟਲੀ ਉਹ ਵੀ ਆਉਂਦੇ ਨੇ ਜਾਂ ਨਹੀਂ। ਕਿ ਪੰਕਜ, ਇਸ ਤਰੀਕੇ ਦੀ ਵੀ ਕੋਈ ਚਰਚਾ ਹੈ ਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਕੈਬਨਿਟ ਦੇ ਵਿੱਚ ਐਂਟਰੀ ਕਰਵਾਈ ਜਾ ਸਕਦੀ ਹੈ? ਜੇ ਉਹਨਾਂ ਦੀ ਕੈਬਨਿਟ ਦੇ ਵਿੱਚ ਐਂਟਰੀ ਹੋਈ ਫਿਰ ਤਾਂ ਫੇਰ ਬਦਲ ਕਾਫੀ ਜ਼ਿਆਦਾ ਨਜ਼ਰ ਆਉਣਗੇ ਕਿ ਕਿਸ ਨੂੰ ਸਪੀਕਰ ਬਣਾਇਆ ਜਾਏਗਾ ਜੇਕਰ ਉਹ ਕੈਬਨਿਟ ਦੇ ਵਿੱਚ ਆਉਂਦੇ ਨੇ। ਹਾਲਾਂਕਿ ਕਲੀਅਰ ਨਹੀਂ ਹੈ ਅਜੇ ਕਿ ਉਹਨਾਂ ਦੀ ਐਂਟਰੀ ਹੋਣੀ ਜਾਂ ਨਹੀਂ। ਅੱਜ ਤੱਕ ਤਾਂ ਜਿਵੇਂ ਤੁਸੀਂ ਜ਼ਿਕਰ ਕਰਿਆ ਕਿ ਸੰਜੀਵ ਅਰੋੜਾ ਤੱਕ ਹੀ ਗੱਲ ਸੀਮਿਤ ਹੈ।
ਦੇਖੋ, ਪਿਛਲੇ ਦਿਨਾਂ 'ਚ ਇਸ ਤਰੀਕੇ ਦੀਆਂ ਚਰਚਾਵਾਂ ਜ਼ਰੂਰ ਚੱਲੀਆਂ ਸੀਗੀਆਂ ਕਿ ਵਿਧਾਨ ਸਭਾ ਸਪੀਕਰ ਨੂੰ ਬਦਲ ਕੇ ਕੈਬਨਿਟ ਦੇ ਵਿੱਚ ਲਿਆਂਦਾ ਜਾ ਸਕਦਾ ਹੈ, ਔਰ ਇਹ ਵੀ ਚਰਚਾ ਚੱਲੀ ਸੀ ਡਾਕਟਰ ਨਿੱਜਰ ਜਿਹੜੇ ਨੇ ਉਹ ਸਪੀਕਰ ਲਗਾਏ ਜਾ ਸਕਦੇ ਨੇ। ਕੁਝ ਚਰਚਾਵਾਂ ਇਹ ਵੀ ਚੱਲੀਆਂ ਸੀਗੀਆਂ ਕਿ ਕਿਸੇ ਮਹਿਲਾ ਨੂੰ ਸਪੀਕਰ ਜਿਹੜਾ ਉਹ ਲਗਾਇਆ ਜਾ ਸਕਦਾ ਹੈ। ਇਹ ਸਾਰੀਆਂ ਚਰਚਾਵਾਂ ਦਾ ਦੌਰ ਜਿਹੜਾ ਉਹ ਲਗਾਤਾਰ ਚੰਡੀਗੜ੍ਹ ਦੇ ਗਲਿਆਰੇ ਦੇ ਵਿੱਚ ਰਿਹਾ ਸੀਗਾ, ਕਿਉਂਕਿ ਅਮੂਮਨ ਅਸੀਂ ਇਸ ਸਰਕਾਰ ਦੇ ਦੌਰਾਨ ਦੇਖਿਆ ਕਿ ਜਿਹੜੀਆਂ ਚਰਚਾਵਾਂ ਹੁੰਦੀਆਂ ਨੇ ਉਹ ਚਰਚਾਵਾਂ ਤੱਕ ਹੀ ਕਈ ਵਾਰ ਸੀਮਤ ਰਹਿ ਜਾਂਦੀਆਂ ਨੇ। ਕਈ ਕਈ ਅਜਿਹੇ ਫੈਸਲੇ ਜਾਂ ਕਈ ਅਜਿਹੇ ਜਿਹੜੇ ਨੇ ਉਹ ਫੈਸਲੇ ਲਿੱਤੇ ਜਾਂਦੇ ਨੇ ਜਿਹੜੇ ਹਰ ਕਿਸੇ ਨੂੰ ਹੈਰਾਨ ਕਰ ਦਿੰਦੇ ਨੇ। ਮੈਂ ਇਸੇ ਕਰਕੇ ਜ਼ਿਕਰ ਕਰ ਰਿਹਾ ਸੀਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਤੈਅ ਕਰਨਾ ਹੁੰਦਾ ਕੀ ਕੁਝ ਕਰਨਾ, ਔਰ ਇਹ ਸਿਰਫ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਹੀ ਪਤਾ ਹੁੰਦਾ। ਤਾਂ ਅਜਿਹੇ 'ਚ ਜਿਹੜੀ ਸਾਡੇ ਕੋਲ ਥੋੜ੍ਹੀ ਦੇਰ ਦੇ ਵਿੱਚ ਹੋਰ ਜਾਣਕਾਰੀ ਡਿਟੇਲ 'ਚ, ਕਿਉਂਕਿ ਨਿਊਜ਼ 18 ਸਭ ਤੋਂ ਭਰੋਸੇਮੰਦ ਚੈਨਲ ਹੈ, ਤਾਂ ਅਸੀਂ ਪੁਸ਼ਟੀ ਉਸੇ ਵੇਲੇ ਕਰਦੇ ਹਾਂ ਜਦੋਂ ਪੱਕੀ ਜਾਣਕਾਰੀ ਜਿਹੜੀ ਹੈ ਉਹ ਕਿਸੇ ਖਬਰ ਨੂੰ ਲੈ ਕੇ ਮਿਲੇ। ਹਾਲਾਂਕਿ ਇਹ ਚਰਚਾਵਾਂ ਕਿਆਸਰਾਈਆਂ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਚੰਡੀਗੜ੍ਹ ਸੈਕਟਰੀਏਟ, ਮੁੱਖ ਮੰਤਰੀ ਦਫ਼ਤਰ, ਨਿਵਾਸ, ਮੰਤਰੀਆਂ ਦੇ ਵਿੱਚ, ਕਈ ਸਾਰੇ ਵਿਧਾਇਕਾਂ ਦੇ ਵਿੱਚ ਇਹ ਚਰਚਾ ਦਾ ਵਿਸ਼ਾ ਜ਼ਰੂਰ ਰਿਹਾ, ਲੇਕਿਨ ਪੁਖਤਾ ਜਾਣਕਾਰੀ, ਅਫੀਸ਼ੀਅਲ ਜਾਣਕਾਰੀ, ਪੱਕੀ ਜਾਣਕਾਰੀ ਮਿਲਣ ਤੋਂ ਬਾਅਦ ਜਿਵੇਂ ਹੀ ਕੋਈ ਨਵੀਂ ਡਿਵੈਲਪਮੈਂਟ ਆਉਂਦੀ ਹੈ ਉਹ ਦਰਸ਼ਕਾਂ ਦੇ ਨਾਲ ਸਭ ਤੋਂ ਪਹਿਲਾਂ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਗੌਰਵ।
ਜੀ ਬਿਲਕੁਲ, ਲਾਜ਼ਮੀ ਤੌਰ ਦੇ ਉੱਤੇ ਪੰਕਜ ਮੇਰੇ ਨਾਲ ਰਹੇ ਹੋ ਫੋਨ ਲਾਈਨ ਦੇ ਉੱਤੇ, ਅਸੀਂ ਆਪਣੇ ਦਰਸ਼ਕਾਂ ਤੱਕ ਪੂਰੀ ਜਾਣਕਾਰੀ ਪਹੁੰਚਾ ਰਹੇ ਹਾਂ। ਇਸ ਸਮੇਂ ਦੀ ਅਹਿਮ ਤੇ ਵੱਡੀ ਖਬਰ ਇਹੀ ਹੈ ਕਿ ਪੰਜਾਬ ਦੇ ਵਿੱਚ ਕੈਬਨਿਟ ਵਿਸਥਾਰ ਹੋਣ ਜਾ ਰਿਹਾ ਔਰ ਕੌਣ-ਕੌਣ ਇਸ ਦੇ ਵਿੱਚ ਸ਼ਾਮਿਲ ਹੁੰਦਾ ਹੈ ਜਾਂ ਫਿਰ ਕਿਸ ਤਰੀਕੇ ਦੇ ਨਾਲ ਅੱਗੇ ਮੰਤਰੀ ਬਣਾਏ ਜਾਂਦੇ ਨੇ, ਜਾਂ ਫਿਰ ਮੈਂ ਦੂਜੇ ਪਾਸੇ ਜ਼ਿਕਰ ਕਰਾਂ ਕਿ ਜਿਹੜੇ ਐਂਟਰੀ ਕਿਸ ਕਿਸ ਦੀ ਹੁੰਦੀ ਹੈ, ਉਸ ਦੇ ਉੱਤੇ ਸਾਰਿਆਂ ਦੀ ਨਜ਼ਰਾਂ ਡੈਫੀਨਿਟਲੀ ਹੋਣਗੀਆਂ। ਪਰ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਜਿਹੜੇ ਫਿਲਹਾਲ ਇੱਕ ਆਪਾਂ ਕਹੀਏ ਕਿ ਕਨਫਰਮ ਟਾਈਪ ਹੈ, ਹਾਲਾਂਕਿ ਜਦੋਂ ਤੱਕ ਉਹ ਵੀ ਨਹੀਂ ਬਣਦੇ ਨਹੀਂ ਕਨਫਰਮ ਟਾਈਪ ਕਿਹਾ ਜਾ ਸਕਦਾ, ਪਰ ਇਹ ਹੈ ਕਿ ਲੁਧਿਆਣਾ ਵੈਸਟ ਦੀ ਜ਼ਿਮਨੀ ਚੋਣ ਦੇ ਵਿੱਚ ਜਿਸ ਤਰੀਕੇ ਨਾਲ ਜਿੱਤ ਹਾਸਲ ਕੀਤੀ ਸੀ, ਜਿਹੜੇ ਆਪਾਂ ਜ਼ਿਕਰ ਕਰ ਰਹੇ ਹਾਂ ਸੰਜੀਵ ਅਰੋੜਾ ਦੀ ਤਸਵੀਰ ਵੀ ਤੁਸੀਂ ਦੇਖ ਰਹੇ ਹੋ। ਰਾਜ ਸਭਾ ਤੋਂ ਉਹਨਾਂ ਨੇ ਇੱਕ ਦਿਨ ਪਹਿਲਾਂ ਹੀ ਅਸਤੀਫਾ ਦੇ ਦਿੱਤਾ ਏ ਤੇ ਹੁਣ ਉਹ ਦੁਬਾਰਾ ਜਿਹੜੇ ਮੰਤਰੀ ਬਣਨ ਮੰਤਰੀ ਵਾਲੇ ਪਾਸੇ ਇੱਕ ਵੱਡੇ ਅਹੁਦੇ ਉੱਤੇ ਜਾਣ ਜਾ ਰਹੇ ਆ। ਰਾਜ ਸਭਾ ਦਾ ਇੱਕ ਵੱਡਾ ਅਹੁਦਾ ਸੀ, ਵਿਧਾਨ ਸਭਾ ਜਿੱਤੇ, ਵਿਧਾਨ ਸਭਾ ਦੇ ਮੈਂਬਰ ਦੇ ਵਜੋਂ ਸਹੁੰ ਵੀ ਚੁੱਕ ਲਈ, ਆਲਰੇਡੀ ਉਹ ਸਹੁੰ ਚੁੱਕ ਚੁੱਕੇ ਨੇ ਤੇ ਹੁਣ ਮੰਤਰੀ ਵਾਲੀ ਕੁਰਸੀ ਤਕਰੀਬਨ ਤਕਰੀਬਨ ਤੈਅ ਹੈ ਕਿ ਮਿਲਣ ਜਾ ਰਹੀ ਹੈ। ਪੰਕਜ, ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਤਾਂ ਅਸੀਂ ਇਹ ਵੀ ਕੋਸ਼ਿਸ਼ ਕੀਤੀ ਕਿ ਆਖਿਰ ਹੋਰ ਕੌਣ ਹੋ ਸਕਦਾ ਹੈ। ਹਾਲਾਂਕਿ ਜਿਵੇਂ ਪੰਕਜ ਜ਼ਿਕਰ ਕਰ ਰਹੇ ਸੀ ਕਿ ਸਾਡੀ ਜ਼ਿੰਮੇਵਾਰੀ ਇਹ ਵੀ ਹੈ ਕਿ ਅਸੀਂ ਬਿਲਕੁਲ ਸਹੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਈਏ। ਕਈ ਵਾਰੀ ਕਿਆਸ ਬਹੁਤ ਲਗਾਏ ਜਾਂਦੇ ਨੇ, ਪਰ ਐਗਜ਼ੈਕਟਲੀ ਚੀਜ਼ਾਂ ਸਾਫ਼ ਨਹੀਂ ਹੋ ਪਾਉਂਦੀਆਂ ਕਿ ਆਖਿਰ ਕੀ ਹੋਏਗਾ। ਪਰ ਜੋ ਫਿਲਹਾਲ ਸਾਡੇ ਕੋਲ ਜਾਣਕਾਰੀ ਆ ਰਹੀ ਹੈ, ਉਸ ਦੇ ਵਿੱਚ ਇੱਕ ਬਹੁਤ ਕਲੀਅਰ ਗੱਲ ਹੈ ਕਿ ਜਿਹੜੇ ਪੰਜਾਬ ਦੇ ਮੰਤਰੀਆਂ ਦੀ ਲਿਸਟ ਦੇ ਵਿੱਚ ਇੱਕ ਨਾਮ ਜੁੜਨ ਜਾ ਰਿਹਾ ਹੈ, ਜਿਸ ਦਾ ਨਾਮ ਹੈ ਸੰਜੀਵ ਅਰੋੜਾ। ਤੇ ਇਸ ਦੇ ਨਾਲ ਹੀ ਕੈਬਨਿਟ ਦੇ ਵਿੱਚ ਕੋਈ ਹੋਰ ਫੇਰ ਬਦਲ ਕੀਤਾ ਜਾਂਦਾ ਹੈ, ਕਿਸੇ ਹੋਰ ਨੂੰ ਐਂਟਰੀ ਕਰਵਾਈ ਜਾਂਦੀ ਹੈ, ਨਹੀਂ ਕਰਵਾਈ ਜਾਂਦੀ, ਉਸ ਦੇ ਲਈ ਇੰਤਜ਼ਾਰ ਜ਼ਰੂਰ ਕਰਨਾ ਹੋਏਗਾ। ਜਿਹੜੇ ਪੰਜਾਬ ਕੈਬਨਿਟ ਦੇ ਮਿਨਿਸਟਰ ਨੇ, ਉਹਨਾਂ ਦਾ ਮੈਂ ਜ਼ਿਕਰ ਕਰ ਲਵਾਂ। ਉਹਨਾਂ ਦੇ ਵਿੱਚ ਆਲਰੇਡੀ ਜਿਹੜੇ ਨਾਮ ਹੈਗੇ ਨੇ, ਤਾਂ ਉਹਨਾਂ ਦੇ ਵਿੱਚ ਮੁੱਖ ਮੰਤਰੀ bahgwant maan ਨੇ, harpal cheema ਨੇ, ਕੁਲਦੀਪ ਸਿੰਘ ਧਾਲੀਵਾਲ ਨੇ, ਹਰਜੋਤ ਸਿੰਘ ਬੈਂਸ ਨੇ, ਹਰਭਜਨ ਸਿੰਘ ਏਟੀਓ ਨੇ, ਲਾਲਜੀਤ ਸਿੰਘ ਭੁੱਲਰ ਨੇ, ਅਮਨ ਅਰੋੜਾ ਨੇ, ਬਹੁਤ ਸਾਰੇ ਨਾਮ ਹੈਗੇ ਨੇ ਜਿਨ੍ਹਾਂ ਦਾ ਮੈਂ ਜ਼ਿਕਰ ਕਰ ਰਿਹਾ ਹਾਂ, ਬਲਜੀਤ ਕੌਰ ਨੇ, ਤੇ ਇਹ ਸਾਰੇ ਨਾਮ ਹੈਗੇ ਨੇ ਡੈਫੀਨਿਟਲੀ ਜਿਨ੍ਹਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਔਰ ਕਾਬਲੇ ਗੌਰ ਹੈ ਕਿ ਇੱਕ ਹੋਰ ਨਵਾਂ ਨਾਮ ਕੈਬਨਿਟ ਦੇ ਵਿੱਚ ਜੁੜਦਾ ਹੋਇਆ ਸਾਨੂੰ ਨਜ਼ਰ ਜ਼ਰੂਰ ਆ ਸਕਦਾ ਹੈ।